ਜਸਵਿੰਦਰ ਭੱਲਾ ਪੰਜਾਬ ਦਾ ਇੱਕ ਅਜਿਹਾ ਪੁੱਤ ਜੋ ਆਪਣੀ ਜ਼ਿੰਦਗੀ 'ਚ ਲੱਖਾਂ ਕਰੋੜਾਂ ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਦਾ ਕਾਰਨ ਬਣੇ, ਉਹ ਵੀ ਆਪਣੀ ਬੇਬਾਕ ਅਤੇ ਵਧੀਆ ਹਾਸਰਸ ਅਦਾਕਾਰੀ ਨਾਲ। ਪਰੰਤੂ ਅੱਜ ਜਦੋਂ ਬਾਈ ਅਗਸਤ ਨੂੰ ਚੜ੍ਹਦੀ ਸਵੇਰ ਹੀ ਜਸਵਿੰਦਰ ਭੱਲਾ ਨੂੰ ਲੈ ਕੇ ਇੱਕ ਮਾੜੀ ਖਬਰ ਨੇ ਸਾਰੇ ਪੰਜਾਬੀਆਂ ਦੇ ਚਿਹਰਿਆਂ ਤੇ ਮਾਯੂਸੀ ਲਿਆ ਦਿੱਤੀ। ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਹੁਣ ਜਸਵਿੰਦਰ ਭੱਲਾ ਸਾਡੇ ਵਿਚਕਾਰ ਨਹੀਂ ਰਹੇ, ਤਾਂ ਸਭ ਨੂੰ ਹਸਾਉਣ ਵਾਲਾ ਉਹ ਹਾਸਰਸ ਅਦਾਕਾਰ ਅੱਜ ਹਸਾਉਣ ਦੀ ਬਜਾਏ ਸਭ ਨੂੰ ਰੁਲਾ ਕੇ ਚਲਾ ਗਿਆ। ਕੌਣ ਸੀ ਜਸਵਿੰਦਰ ਭੱਲਾ? ਕਿਵੇਂ ਬਣੇ comedy ਦੇ ਬੇਤਾਜ ਬਾਦਸ਼ਾਹ? ਆਓ ਇੱਕ ਝਾਤ ਮਾਰਦੇ ਹਾਂ ਉਹਨਾਂ ਦੀ ਜ਼ਿੰਦਗੀ ਦੇ ਉੱਪਰ। ਜੇਕਰ ਜਸਵਿੰਦਰ ਭੱਲਾ ਦੀ ਜੀਵਨੀ ਦੀ ਗੱਲ ਕਰੀਏ ਤਾਂ ਜਸਵਿੰਦਰ ਭੱਲਾ ਚਾਰ ਮਈ ਉੱਨੀ ਸੌ ਸੱਠ ਨੂੰ ਲੁਧਿਆਣਾ 'ਚ ਜਨਮੇ ਤੇ ਆਪਣਾ ਬਚਪਨ ਬਿਤਾਉਣ ਦੇ ਨਾਲ ਨਾਲ ਮੁੱਢਲੀ ਸਿੱਖਿਆ ਵੀ ਉੱਥੋਂ ਹੀ ਹਾਸਲ ਕਰਦੇ ਨੇ। ਸੰਨ ਉੱਨੀ ਸੌ ਉਣਾਨਵੇਂ 'ਚ ਜਸਵਿੰਦਰ ਭੱਲਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਬਤੌਰ ਅਧਿਆਪਕ ਵਜੋਂ ਨਿਯੁਕਤ ਹੁੰਦੇ ਨੇ ਤੇ ਫਿਰ ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਜਸਵਿੰਦਰ ਭੱਲਾ ਦੀ ਅਦਾਕਾਰੀ ਦਾ ਉਹ ਦੌਰ। ਦੂਰਦਰਸ਼ਨ ਤੇ ਆਉਣ ਵਾਲੇ ਲਿਸ਼ਕਾਰਾ ਪ੍ਰੋਗਰਾਮ ਦੀ ਸ਼ਾਨ ਬਣੇ ਜਸਵਿੰਦਰ ਭੱਲਾ ਤੇ ਉਹਨਾਂ ਦੇ ਸਾਥੀ ਬਾਲਮੁਕੰਦ ਸ਼ਰਮਾ। ਇਸ ਤੋਂ ਬਾਅਦ ਇੱਕ ਤੋਂ ਇੱਕ ਹਿੱਟ ਪ੍ਰੋਗਰਾਮ ਕਰਕੇ ਜਸਵਿੰਦਰ ਭੱਲਾ ਪੰਜਾਬ ਦੇ ਜਸਵਿੰਦਰ ਭੱਲਾ ਪੰਜਾਬੀਆਂ ਦੇ ਦਿਲਾਂ 'ਚ ਚਾਚਾ ਚਤਰਾ ਦੇ ਨਾਮ ਨਾਲ ਮਸ਼ਹੂਰ ਹੋਏ। ਛਣਕਾਟੇ ਦੀ ਅਪਾਰ ਸਫਲਤਾ ਤੋਂ ਬਾਅਦ ਜਸਵਿੰਦਰ ਭੱਲਾ ਦਾ ਸ਼ੁਰੂ ਹੁੰਦਾ ਹੈ ਵੱਡੇ ਪਰਦੇ ਦਾ ਸਫ਼ਰ, ਜਾਂ ਫਿਰ ਆਪਾਂ ਕਹਿ ਲਈਏ ਫਿਲਮੀ ਦੁਨੀਆ ਦਾ ਸਫ਼ਰ। ਜੇ ਅਸੀਂ ਜਸਵਿੰਦਰ ਭੱਲਾ ਦੀ ਫਿਲਮਾਂ ਦੀ ਦੁਨੀਆ ਦੇ ਉੱਪਰ ਝਾਤ ਮਾਰੀਏ ਤਾਂ ਬਹੁਤ ਸਾਰੀਆਂ ਹਿੱਟ ਫਿਲਮਾਂ ਵਿੱਚ ਉਹਨਾਂ ਵੱਲੋਂ ਕੰਮ ਕੀਤਾ ਗਿਆ। ਜੇ ਮੈਂ ਫਿਲਮਾਂ ਦੀ ਗੱਲ ਕਰਾਂ ਤਾਂ ਮੇਲ ਕਰਾ ਦੇ ਰੱਬਾ, ਜਿਹਨੇ ਮੇਰਾ ਦਿਲ ਲੁੱਟਿਆ, ਡੈਡੀ ਕੂਲ ਮੁੰਡੇ ਫੂਲ, ਕੈਰੀ ਔਨ ਜੱਟਾ ਤੇ ਜੱਟ ਐਂਡ ਜੂਲੀਅਟ ਵਰਗੀਆਂ ਹਿੱਟ ਫਿਲਮਾਂ 'ਚ ਬਾਕਮਾਲ comedy ਕਰਕੇ ਜਸਵਿੰਦਰ ਭੱਲਾ ਦੀ ਗੈਰ ਮੌਜੂਦਗੀ ਤੋਂ ਬਿਨਾਂ ਜ਼ਿਆਦਾਤਰ ਪੰਜਾਬੀ ਫਿਲਮਾਂ ਸੁੰਨੀਆਂ ਹੀ ਜਾਪਦੀਆਂ ਨੇ। ਜਸਵਿੰਦਰ ਭੱਲਾ ਦੀ ਬੇਵਕਤੀ ਮੌਤ ਦੇ ਨਾਲ ਪੂਰਾ ਪੰਜਾਬੀ ਜਗਤ ਅਤੇ ਇੰਡਸਟਰੀ ਅੱਜ ਸੁੰਨ ਹੋ ਗਈ ਹੈ। ਗੱਲ ਚਾਹੇ gippy grewal ਦੀ ਕਰੀਏ, ਗੁਰਪ੍ਰੀਤ ਘੁੱਗੀ, ਗੁੱਗੂ ਗਿੱਲ, ਨਿਰਮਲ ਰਿਸ਼ੀ, ਜੋਗਰਾਜ ਸਿੰਘ, ਜਸਵੀਰ ਜੱਸੀ, ਪ੍ਰੀਤੀ ਸਪਰੂ, ਬੀਨੂ ਢਿੱਲੋਂ, ਕਰਮਜੀਤ ਅਨਮੋਲ ਜਾਂ ਹੋਰਾਂ ਕਲਾਕਾਰਾਂ ਦੀ ਕਰੀਏ ਤਾਂ ਅੱਜ ਪੂਰੀ ਪੰਜਾਬੀ film industry ਡੂੰਘੇ ਸਦਮੇ 'ਚ ਗੁਜ਼ਰ ਰਹੀ ਹੈ। ਇਹਨਾਂ ਸਮੇਤ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨੇ ਅਤੇ ਅਦਾਕਾਰਾਂ ਨੇ ਆਪਣੇ ਸਾਥੀ ਦੀ ਮੌਤ ਤੇ ਭਾਵੁਕ ਬੋਲ ਜੋ ਵਿਦਾਇਗੀ 'ਚ ਲਿਖੇ ਨੇ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਜੇ ਮੈਂ ਉਹਨਾਂ ਦੇ ਸਾਥੀ ਕਲਾਕਾਰ ਬੀਨੂ ਢਿੱਲੋਂ ਦੀ ਗੱਲ ਕਰਾਂ ਤਾਂ ਉਹ ਇੱਕ ਫੇਸਬੁੱਕ ਤੇ ਪੋਸਟ ਸਾਂਝੀ ਕਰਕੇ ਲਿਖਦੇ ਨੇ ਕਿ ਅੱਜ ਮੈਂ ਸਿਰਫ ਇੱਕ ਵੱਡੇ ਕਲਾਕਾਰ ਨੂੰ ਨਹੀਂ, ਇੱਕ ਪਿਆਰੇ ਦੋਸਤ, ਇੱਕ ਵੱਡੇ ਭਰਾ, ਇੱਕ ਰਹਿਨੁਮਾ ਨੂੰ ਖੋ ਬੈਠਾ। ਜੇ ਮੈਂ ਉੱਥੇ ਆਪਣੇ ਪਰਦੇ ਦੀ ਦੁਨੀਆ ਦੀ ਗੱਲ ਕਰਾਂ ਤਾਂ ਮੇਰੀ ਉਹ ਫਿਲਮੀ ਦੁਨੀਆ ਦੇ ਪਰਦੇ ਦਾ ਬਾਪੂ ਵੀ ਆ ਸਾਨੂੰ ਸਭ ਨੂੰ ਸਭ ਨੂੰ ਛੱਡ ਕੇ ਚਲਾ ਗਿਆ। ਸੋ ਇਹ ਬਿੰਨੂ ਢਿੱਲੋਂ ਲਿਖਦੇ ਨੇ। ਜੇ ਆਪਾਂ punjabi film industry ਦੇ director, ਪ੍ਰੋਡਿਊਸਰ ਜਾਂ actor ਤੇ ਸਿੰਗਰ ਦੀ ਗੱਲ ਕਰੀਏ, gippy grewal, ਉਹਨਾਂ ਵੱਲੋਂ ਵੀ ਇੱਕ ਇੰਸਟਾਗ੍ਰਾਮ ਦੇ ਉੱਪਰ ਇੱਕ ਭਾਵੁਕ ਜਿਹੜੀ ਸਟੋਰੀ ਲਗਾਈ ਗਈ ਹੈ। ਉਹ ਲਿਖਦੇ ਨੇ ਕਿ ਜਸਵਿੰਦਰ ਭੱਲਾ ਪੂਰੀ ਇੰਡਸਟਰੀ 'ਚ ਸਾਡੇ ਲਈ ਇੱਕ ਪਿਤਾ, ਸਲਾਹਕਾਰ ਅਤੇ ਪ੍ਰਤਿਭਾਸ਼ਾਲੀ ਅਦਾਕਾਰ ਵਾਂਗ ਸਨ। ਉਹਨਾਂ ਦੀ ਵਿਰਾਸਤ ਜਿਉਂਦੀ ਰਹੇਗੀ। ਮੈਂ ਉਹਨਾਂ ਦੁਆਰਾ ਸਿਖਾਏ ਸਬਕ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਯਾਦ ਰੱਖਾਂਗਾ। ਤੇ ਇੱਕ ਹੋਰ comedy actor ਜੋ ਕਾਫੀ ਫਿਲਮਾਂ ਵਿੱਚ ਜਸਵਿੰਦਰ ਭੱਲਾ ਦੇ ਨਾਲ ਨਜ਼ਰ ਆਏ ਨੇ, ਗੁਰਪ੍ਰੀਤ ਘੁੱਗੀ, ਉਹ ਵੀ ਇੱਕ ਪੋਸਟ ਸਾਂਝੀ ਕਰਕੇ ਲਿਖਦੇ ਨੇ ਕਿ ਨਹੀਂ ਭੁੱਲਣਾ ਵਿਛੋੜਾ ਤੇਰਾ, ਫਿਰ ਅਸੀਂ ਕਿਸੇ ਹੋਰ ਜਹਾਨ ਵਿੱਚ ਮਿਲਾਂਗੇ ਮੇਰੇ ਵੱਡੇ ਵੀਰ। ਸੋ ਇਹ ਉਹਨਾਂ ਦੇ ਸਾਥੀ ਕਲਾਕਾਰਾਂ ਵੱਲੋਂ ਉਹਨਾਂ ਨੂੰ ਵਿਦਾਇਗੀ ਦਿੱਤੀ ਗਈ ਹੈ ਆਪਣੇ ਭਾਵੁਕ ਬੋਲਾਂ ਦੇ ਨਾਲ। ਜੇ ਉੱਥੇ ਦੂਜੇ ਪਾਸੇ ਅਸੀਂ ਰਾਜਨੀਤਿਕ ਆਗੂਆਂ ਦੀ ਗੱਲ ਕਰੀਏ ਤਾਂ ਜੇ ਮੈਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰਾਂ ਤਾਂ ਉਹ ਵੀ ਜਸਵਿੰਦਰ ਭੱਲਾ ਦੀ ਜਦੋਂ ਉਹਨੂੰ ਖਬਰ ਮਿਲਦੀ ਹੈ ਤਾਂ ਉਹ ਵੀ ਇੱਕ ਪੋਸਟ ਸਾਂਝੀ ਕਰਦੇ ਨੇ। ਉਹ ਲਿਖਦੇ ਨੇ ਕਿ ਜਸਵਿੰਦਰ ਭੱਲਾ ਜੀ ਦੇ ਅਚਾਨਕ ਇਸ ਦੁਨੀਆ ਤੋਂ ਚਲੇ ਜਾਣਾ ਬੇਹੱਦ ਅਫਸੋਸਜਨਕ ਹੈ। ਛਣਕਾਟਿਆਂ ਦੀ ਛਣਕਾਰ ਬੰਦ ਹੋਣ ਤੇ ਮਨ ਉਦਾਸ ਹੈ। ਵਾਹਿਗੁਰੂ ਉਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ਣ। ਚਾਚਾ ਚਤਰਾ ਹਮੇਸ਼ਾ ਸਾਡੇ ਦਿਲਾਂ 'ਚ ਵਸਦੇ ਰਹਿਣਗੇ। ਇਹ ਪੋਸਟ ਭਗਵੰਤ ਸਿੰਘ ਮਾਨ ਵੱਲੋਂ ਸਾਂਝੀ ਕੀਤੀ ਗਈ ਹੈ। ਜੇ ਆਪਾਂ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਰਾਜਨੀਤਿਕ ਸਫ਼ਰ ਸ਼ੁਰੂ ਹੋਣ ਤੋਂ ਪਹਿਲਾਂ ਉਹ ਵੀ ਇੱਕ ਅਦਾਕਾਰ ਵਜੋਂ ਕੰਮ ਕਰਦੇ ਨੇ, comedy ਕਲਾਕਾਰ ਰਹਿ ਚੁੱਕੇ ਨੇ। ਪੰਜਾਬੀਆਂ ਦੇ ਦਿਲਾਂ ਵਿੱਚ ਉਹਨਾਂ ਨੇ ਕਾਮੇਡੀਅਨ ਦੇ ਤੌਰ ਤੇ ਆਪਣੀ ਜਗ੍ਹਾ ਬਣਾਈ ਹੈ। ਤੇ ਉੱਥੇ ਦੂਸਰੇ ਪਾਸੇ ਜੇ ਆਪਾਂ ਕਾਂਗਰਸ ਦੇ ਰਾਜਾ ਵੜਿੰਗ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਇੱਕ ਪੋਸਟ ਸਾਂਝੀ ਕਰਕੇ ਉਹਨਾਂ ਨੂੰ ਆਖਰੀ ਵਿਦਾਇਗੀ ਦਿੱਤੀ ਹੈ। ਲਿਖਦੇ ਨੇ, ਅਦਾਕਾਰ ਜਸਵਿੰਦਰ ਸਿੰਘ ਭੱਲਾ ਦੇ ਅਕਾਲ ਚਲਾਣਾ ਦੀ ਖਬਰ ਬੇਹੱਦ ਦੁਖਦਾਈ ਹੈ। ਪੰਜਾਬ ਪੰਜਾਬੀਅਤ ਲਈ ਪਾਇਆ ਉਹਨਾਂ ਦਾ ਅਣਮੁੱਲਾ ਯੋਗਦਾਨ ਹਮੇਸ਼ਾ ਅਭੁੱਲ ਰਹੇਗਾ। ਵਾਹਿਗੁਰੂ ਸੱਚੇ ਪਾਤਸ਼ਾਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸੋ ਇਹ ਜਾਣਕਾਰੀ ਜਿਹੜੀ ਹੈ ਰਾਜਨੀਤਿਕ ਆਗੂਆਂ ਵੱਲੋਂ ਤੇ ਅਦਾਕਾਰਾਂ ਵੱਲੋਂ ਇੱਕ ਭਾਵੁਕ ਪੋਸਟਾਂ ਪਾ ਕੇ ਉਹਨਾਂ ਨੂੰ ਵਿਦਾਇਗੀ ਦਿੱਤੀ ਗਈ ਹੈ। ਸੋ ਜੇ ਆਪਾਂ ਜਸਵਿੰਦਰ ਭੱਲਾ ਜੀ ਦੇ ਅੰਤਿਮ ਸੰਸਕਾਰ ਦੀ ਗੱਲ ਕਰੀਏ ਤਾਂ ਕੱਲ ਜਾਣੀ ਕਿ ਸ਼ਨੀਵਾਰ ਨੂੰ ਮੋਹਾਲੀ ਦੇ ਸਤਵੰਜਾ ਸੈਕਟਰ ਦੇ ਵਿੱਚ ਉਹਨਾਂ ਦਾ ਅੰਤਿਮ ਰੀਤੀ ਰਿਵਾਜਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸੋ ਜਸਵਿੰਦਰ ਭੱਲਾ ਹਮੇਸ਼ਾ ਹੀ ਜਦੋਂ ਤੱਕ punjabi ਫਿਲਮਾਂ ਬਣਦੀਆਂ ਰਹਿਣਗੀਆਂ ਉਹਨਾਂ ਦਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਹਮੇਸ਼ਾ ਹੀ, ਚਾਹੇ ਐਕਟਰਾਂ ਦੀ ਗੱਲ ਕਰ ਲਈਏ, ਪ੍ਰੋਡਿਊਸਰਾਂ ਦੀ ਗੱਲ ਕਰ ਲਈਏ ਜਾਂ ਉਹਨਾਂ ਚਾਹਣ ਵਾਲਿਆਂ ਦੀ ਗੱਲ ਕਰ ਲਈਏ, ਹਮੇਸ਼ਾ ਉਹ ਜਿਹੜਾ ਘਾਟਾ ਕਦੀ ਨਹੀਂ ਪੂਰਾ ਹੋਣ ਵਾਲਾ ਘਾਟਾ ਪਿਆ ਹੈ punjabi ਇੰਡਸਟਰੀ ਨੂੰ। ਸੋ ਹਮੇਸ਼ਾ punjabi ਜਦੋਂ ਤੱਕ ਫਿਲਮਾਂ ਦੇਖਦੇ ਰਹਿਣਗੇ ਉਹਨਾਂ ਨੂੰ ਹਮੇਸ਼ਾ ਆਪਣੇ ਦਿਲਾਂ ਵਿੱਚ ਜਿੰਦਾ ਰੱਖਣਗੇ। ਸੋ ਬਹੁਤ ਬਹੁਤ ਧੰਨਵਾਦ ਜੀ।